ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋਸ਼ਲ ਟੀਵੀ ਪੰਜਾਬੀ ਦੇਖ ਰਹੇ ਸਾਰੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੇ ਹਾਂ। ਵੱਡੀ ਅਪਡੇਟ, ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਕੈਬਨਿਟ ਮੰਤਰੀ ਡਾ ਬਲਜੀਤ ਕੌਰ ਵੱਲੋਂ ਪਿੰਡਾਂ ਦੇ ਲਈ ਵੱਡਾ ਤੋਹਫਾ ਦੇ ਦਿੱਤਾ ਹੈ। ਵੱਖ-ਵੱਖ ਪਿੰਡਾਂ ਦੇ ਦੌਰੇ ਦੌਰਾਨ ਉਹਨਾਂ ਨੇ ਪਿੰਡਾਂ ਦੇ ਲੋਕਾਂ ਦੇ ਲਈ ਵੱਡੇ ਵੱਡੇ ਐਲਾਨ ਜਿਹੜੇ ਨੇ ਕੀਤੇ ਨੇ। ਬੁਢਾਪਾ ਪੈਨਸ਼ਨ, ਇੱਕ ਹਜ਼ਾਰ ਰੁਪਏ ਗਰੰਟੀ, ਮਨਰੇਗਾ ਸਕੀਮ ਸੰਬੰਧੀ ਵੱਡੇ ਐਲਾਨ ਜਿਹੜੇ ਡਾਕਟਰ ਬਲਜੀਤ ਕੌਰ ਵੱਲੋਂ ਕਰ ਦਿੱਤੇ ਗਏ ਨੇ। ਕੀ ਕਿਹਾ ਹੈ, ਪੂਰੀ ਅਪਡੇਟ, ਪੂਰੀ ਜਾਣਕਾਰੀ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ ਅੱਜ ਦੀ ਖਾਸ ਵੀਡੀਓ ਦੇ ਵਿੱਚ। ਪਰ ਉਸ ਤੋਂ ਪਹਿਲਾਂ ਤੁਹਾਨੂੰ ਛੋਟੀ ਜਿਹੀ ਗੁਜ਼ਾਰਿਸ਼ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਦੇਰੀ ਨਾ ਕਰਦੇ ਸਿੱਧਾ ਤੁਹਾਨੂੰ ਮੇਨ ਅਪਡੇਟ ਉੱਤੇ ਲੈ ਕੇ ਜਾਵਾਂਗੇ, ਉਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ ਜਿੱਥੇ ਪਿੰਡਾਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਲੋਕਾਂ ਦੇ ਲਈ ਜਿਹੜੇ ਵੱਡੇ ਐਲਾਨ ਨੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਵੱਲੋਂ ਕੀਤੇ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਪਿੰਡ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਮੇਰੀਆਂ ਭੈਣਾਂ ਖੜੀਆਂ ਨੇ, ਬਜ਼ੁਰਗ ਖੜੇ ਨੇ, ਬੱਚੇ ਖੜੇ ਨੇ ਕਿ ਅੱਜ ਆਪਾਂ ਪਿੰਡ ਦੇ ਵਿੱਚ ਇੱਕ ਵੱਡਾ ਪ੍ਰੋਜੈਕਟ ਜੋ ਕਿ ਪਿੰਡ ਦੀ ਫਿਰਨੀ ਕੰਕਰੀਟ ਦੀ ਬਣਾਈ ਜਾਣੀ ਹੈ ਔਰ ਕਰੋੜ ਤੋਂ ਵੱਧ ਦੀ ਲਾਗਤ ਦੇ ਨਾਲ ਇਹ ਕੰਮ ਜਿਹੜਾ ਨੇਪਰੇ ਚੜ੍ਹਨਾ। ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਜ਼ਿਆਦਾਤਰ ਸਾਡੀਆਂ ਭੈਣਾਂ ਦੀ ਡਿਮਾਂਡ ਹੁੰਦੀ ਹੈ ਜਿਹੜੇ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਹੈ ਕਿ ਸਾਡਾ ਨਰੇਗਾ ਦਾ ਕੰਮ ਰੁਕਿਆ ਹੋਇਆ। ਸੋ ਹੁਣ ਅੱਜ ਵੀ ਮੇਰੇ ਨਾਲ ਉਹੀ ਗੱਲ ਕਰ ਰਹੀਆਂ ਸੀ। ਸੋ ਉਦੋਂ ਵੀ ਵੱਧ ਖੁਸ਼ੀ ਦੀ ਗੱਲ ਹੈ ਕਿ ਆਪਾਂ ਸਤਾਈ ਲੱਖ ਦਾ ਜਿਹੜਾ ਕੰਮ ਹੈ ਨਰੇਗਾ ਦਾ ਅੱਜ ਪਿੰਡ 'ਚ ਸ਼ੁਰੂ ਕਰਾਉਣ ਜਾ ਰਹੇ ਹਾਂ। ਸੋ ਉਹਦੇ ਲਈ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਸ ਤੋਂ ਬਿਨਾਂ ਕਿਉਂਕਿ ਇਹ ਪਿੰਡ 'ਚ ਕੰਮ ਥੋੜੇ ਪਿਛੜੇ ਹੋਏ ਸੀ ਔਰ ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਨਾਲ ਦੀ ਨਾਲ ਇਹ ਕੰਮ ਸ਼ੁਰੂ ਹੋ ਜਾਣ। ਅੱਜ ਕੁਝ ਗਲੀਆਂ ਦਾ ਵੀ ਕੰਮ ਸ਼ੁਰੂ ਹੋਣ ਜਾ ਰਿਹਾ, ਤੋਂ ਗਲੀਆਂ ਤੋਂ ਬਿਨਾਂ ਕੁਝ ਦਿਨਾਂ ਬਾਅਦ ਮੰਡੀ ਦਾ ਕੰਮ ਸ਼ੁਰੂ ਹੋਣਾ, ਉਹ ਵੀ ਤਕਰੀਬਨ ਅਪਰੂਵ ਹੋ ਗਈ ਹੈ। ਤਾਂ ਅਸੀਂ ਬਹੁਤ ਜਲਦੀ ਤੁਹਾਡੇ ਪਿੰਡ ਦੀ ਮੰਡੀ ਦਾ ਕੰਮ ਵੀ ਸ਼ੁਰੂ ਕਰਨ ਜਾ ਰਹੇ ਹਾਂ। ਤੇ ਇਸ ਤੋਂ ਬਿਨਾਂ ਵੀ ਜਿਹੜੇ ਰਹਿੰਦੇ ਵਿਕਾਸ ਦੇ ਕੰਮ ਹੈ, ਉਹ ਵੀ ਆਪਾਂ ਵੱਡੀ ਲਾਗਤ ਦੇ ਨਾਲ ਜ਼ਿਆਦਾ ਗ੍ਰਾਂਟਾਂ ਲਿਆ ਕੇ ਉਹ ਸ਼ੁਰੂ ਕਰਾਵਾਂਗੇ। ਤਾਂ ਕਿਉਂਕਿ ਮੈਨੂੰ ਖੁਸ਼ੀ ਹੈ ਵੀ ਮੇਰੀਆਂ ਭੈਣਾਂ ਅੱਜ ਬਹੁਤ ਵੱਡੀ ਗਿਣਤੀ 'ਚ ਆਈਆਂ ਤੇ ਖੜੇ ਵੀ ਆਪਾਂ ਪਿੰਡ ਦੀ ਸੱਥ 'ਚ ਆ। ਸੋ ਪਿੰਡ ਦੀ ਸੱਥ 'ਚ ਇੱਕ ਤਾਂ ਮੈਂ ਜਿਹੜੇ ਵੀ ਸਰਪੰਚ ਸਾਹਿਬਾਨ ਨੇ ਪਿੰਡਾਂ ਦੇ, ਮੈਂ ਉਹਨਾਂ ਨੂੰ ਬੇਨਤੀ ਕਰਦੀ ਹਾਂ ਕਿ ਸਾਡੀਆਂ ਜਿਹੜੇ ਗਰੀਬ ਪਰਿਵਾਰ ਹੈ ਉਹਨਾਂ ਦੇ ਤੁਸੀਂ ਖਾਸ ਧਿਆਨ ਰੱਖਣਾ ਕਿ ਇੱਕ ਤਾਂ ਆਪਣਾ ਪੋਰਟਲ ਖੁੱਲਿਆ ਹੋਇਆ ਜਿਹਦੇ ਤੇ ਆਪਾਂ ਕੋਠਿਆਂ ਲਈ ਨਾਂ ਚੜਾਉਂਦੇ ਆ, ਸੋ ਸਾਰੇ ਗਰੀਬ ਪਰਿਵਾਰਾਂ ਦੇ ਨਾਂ ਜਿਹੜੇ ਆ ਉਹ ਜ਼ਰੂਰ ਚੜਾਉਣੇ ਆ ਤੁਸੀਂ, ਤਾਂ ਕਿ ਬਾਅਦ 'ਚ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਸੋ ਮੇਰੀਆਂ ਭੈਣਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਜਾ ਕੇ ਸਰਪੰਚ ਸਾਹਿਬ ਕੋਲੇ, ਕਿਉਂਕਿ ਮਤਾ ਪੈਂਦਾ ਹੁੰਦਾ, ਤੇ ਉਹ ਤੁਸੀਂ ਆਪਦੇ ਜਿਹਨੇ ਜਿਹਨੇ ਵੀ ਆਪਦਾ ਕੋਠਾ ਪਾਉਣਾ ਉਹ ਆਪਦੇ ਨਾਂ ਦੇ ਦਿਓ।
ਸਰਪੰਚ ਸਾਹਿਬ ਜੀ।
ਤੇ ਉਸ ਤੋਂ ਬਾਅਦ ਸਰਪੰਚ ਸਾਹਿਬ, ਮੈਂ ਤੁਹਾਨੂੰ ਖਾਸ ਤੌਰ ਤੇ ਇਹ ਬੇਨਤੀ ਕਰਕੇ ਜਾਵਾਂਗੀ ਕਿ ਆਪਣੇ ਪਿੰਡ ਦਾ ਕੋਈ ਵੀ ਗਰੀਬ ਪਰਿਵਾਰ ਇਹੋ ਜਿਹਾ ਨਾ ਰਵੇ ਜਿਹਨੂੰ ਕੋਠੇ ਦੀ ਲੋੜ ਰਹਿ ਜੇ ਤੇ ਉਹਨੂੰ ਕੋਠਾ ਨਾ ਪਵੇ। ਸੋ ਦੂਜੀ ਗੱਲ ਮੈਂ ਇਹ ਵੀ ਕਹਿਣਾ ਚਾਹਾਂਗੀ ਕਿ ਕਈ ਵਾਰੀ ਆਪਣੇ ਪਿੰਡਾਂ ਦੇ ਵਿੱਚ ਕੋਈ ਇਹੋ ਜਿਹੇ ਪਰਿਵਾਰ ਹੁੰਦੇ ਆ ਜਿਨ੍ਹਾਂ ਦੀ ਕੋਈ ਪੈਨਸ਼ਨ ਨਹੀਂ ਲੱਗੀ ਹੁੰਦੀ ਜਾਂ ਜਿਨ੍ਹਾਂ ਦੇ ਘਰੇ ਕੋਈ ਬੱਚਾ ਹੈਂਡੀਕੈਪ ਹੈ ਜਾਂ ਵਿਧਵਾ ਔਰਤਾਂ ਨੇ, ਸੋ ਉਹਨਾਂ ਦੀ ਵੀ ਤੁਸੀਂ ਸਾਰਾ ਡਾਟਾ ਇਕੱਠਾ ਕਰਨਾ, ਆਪਾਂ ਇੱਕ ਕੈਂਪ ਲਵਾ ਦਿੰਦੇ ਹਾਂ। ਸੋ ਸਾਰਿਆਂ ਦੀ ਲੋੜੀਂਦੀ ਪੈਨਸ਼ਨ, ਜਿਹੜੇ ਕੋਈ ਬੱਚਿਆਂ ਦੇ ਮਾਪਿਓ ਹੈ ਨਹੀਂ ਗੇ ਜਾਂ ਹੈਂਡੀਕੈਪ ਹੈ, ਪੜ੍ਹਾ ਨਹੀਂ ਸਕਦੇ, ਉਹਨਾਂ ਬੱਚਿਆਂ ਨੂੰ ਅਸੀਂ ਚਾਰ ਹਜ਼ਾਰ ਰੁਪਈਆ ਪੈਨਸ਼ਨ ਲਾਉਂਦੇ ਹਾਂ। ਸੋ ਸਾਰੀਆਂ ਮੇਰੀਆਂ ਭੈਣਾਂ ਨੂੰ ਬੇਨਤੀ ਹੈ, ਕਿਉਂਕਿ ਤੁਹਾਡੇ 'ਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ ਕੰਮ ਕਰਨ ਦੀ, ਸੋ ਸਾਰੀਆਂ ਜਣੀਆਂ ਰਲ ਕੇ ਘਰੋਂ ਘਰੀ ਸੁਨੇਹਾ ਲਾ ਕੇ ਕੋਈ ਵੀ ਲੋੜਵੰਦ ਹੈ ਤਾਂ ਆਪਣੇ ਸਾਰੇ ਲੋੜਵੰਦ ਪਰਿਵਾਰਾਂ ਦੀਆਂ ਪੈਨਸ਼ਨਾਂ ਲਵਾਓ, ਤਾਂ ਕਿ ਆਪਣੀ ਜ਼ਿੰਦਗੀ ਹੈ ਜਿਹੜੀ ਕੁਛ ਸਰਕਾਰ ਜੋ ਸਹੂਲਤਾਂ ਦਿੰਦੀ ਉਹਦੇ ਸਹਾਰੇ ਆਪਾਂ ਸੌਖੀ ਕੱਢ ਲਈਏ। ਸੋ ਇਸੇ ਤਰ੍ਹਾਂ ਹੀ ਆਪਾਂ ਸੱਥਾਂ 'ਚ ਹੀ ਫੇਰ ਮਿਲਦੇ ਰਵਾਂਗੇ। ਤੁਹਾਡਾ ਪਿਆਰ ਤੇ ਸਤਿਕਾਰ ਸਿਰ ਮੱਥੇ, ਜਿੰਨਾ ਪਿਆਰ ਤੁਸੀਂ ਦਿੰਦੇ ਹੋ ਉਹਦੇ ਲਈ ਸਦਾ ਹੀ ਰਿਣੀ ਰਵਾਂਗੇ ਤੇ ਇਸੇ ਤਰ੍ਹਾਂ ਆਪਾਂ ਕੰਮ ਕਰਦੇ ਰਹਾਂਗੇ ਸਾਰੇ ਜਣੇ ਮਿਲ ਕੇ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ।
ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਣੇ ਰਹੋ ਸਾਡੇ ਨਾਲ। ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਅੱਗੇ ਜਰੂਰ ਸ਼ੇਅਰ ਕਰ ਦਿਓ।